ਸਵਾਗਤ ਹੈ ਜੀ ਤਲਵੰਡੀ ਭਾਈ ਟਾਈਮ ਤੇ। ਤਲਵੰਡੀ ਭਾਈ ਦੇ ਰੇਲਵੇ ਫਾਟਕਾਂ ਨੇੜੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਦੁਕਾਨ ਦੀ ਛੱਤ ਪਾੜ ਕੇ ਚੋਰ ਦੁਕਾਨ ਅੰਦਰ ਦਾਖਲ ਹੋਏ ਅਤੇ ਦੁਕਾਨ ਅੰਦਰ ਪਏ 90,000 ਰੁਪਏ ਦੀ ਨਕਦੀ, ਕਰਿਆਨੇ ਦਾ ਸਮਾਨ ਅਤੇ ਜਾਂਦੇ ਹੋਏ ਆਪਣੇ ਨਾਲ ਡੀਵੀਆਰ ਅਤੇ ਕੈਮਰੇ ਵੀ ਲੈ ਗਏ। ਜ਼ਿਕਰਯੋਗ ਹੈ ਕਿ ਉਕਤ ਵਿਅਕਤੀ ਦੇ 8 ਮਹੀਨੇ ਪਹਿਲਾਂ ਵੀ ਚੋਰੀ ਦੀ ਵਾਰਦਾਤ ਹੋਈ ਸੀ, ਜਿਸ ਦਾ ਅਜੇ ਤੱਕ ਕੋਈ ਬੋਹ ਪਤਾ ਨਹੀਂ ਲੱਗ ਸਕਿਆ। ਪੀੜਤ ਵੱਲੋਂ ਤਲਵੰਡੀ ਭਾਈ ਪੁਲਿਸ ਨੂੰ ਇਤਲਾਹ ਦਿੱਤੀ ਜਾ ਰਹੀ ਹੈ। ਅੱਜ ਸੁਣਦੇ ਹਾਂ ਦੁਕਾਨਦਾਰ ਦੀ ਜ਼ੁਬਾਨੀ।
ਕੀ ਨਾਂ ਕੀ ਵੀਰ ਤੁਹਾਡਾ?
ਰਾਮਾ ਰਾਮਾ।
ਰਾਮਾ, ਅੱਛਾ। ਕਿੱਥੇ ਦੁਕਾਨ ਤੁਹਾਡੀ ਪੈਂਦੀ, ਕਾਹਦੀ ਦੁਕਾਨ ਹੈਗੀ ਸਾਰੀ ਇਹ ਦੱਸੋ।
ਕਿਰਾਣੇ ਦੀ ਦੁਕਾਨ ਹੈ, ਰਾਮਾ ਕਿਰਾਣਾ ਸਟੋਰ।
ਅੱਛਾ, ਠੀਕ ਹੈ, ਪੁਰਾਣੇ ਬੱਸ ਸਟੈਂਡ ਨੇੜੇ ਪੈਂਦੀ ਹੈ।
ਹਾਂਜੀ।
ਅੱਛਾ, ਕੀ ਗੱਲਬਾਤ ਰਾਤ ਹੋਈ ਸਾਰੀ ਇਹ?
ਰਾਤ ਨੂੰ ਅਸੀਂ 9:30 ਵਜੇ ਉੱਥੋਂ ਗਏ।
ਠੀਕ ਆ।
ਉਸਕੇ ਬਾਅਦ ਮੈਂ ਨਾ ਰਾਤੀ ਹੁਣ ਕਿੰਨੇ ਵਜੇ ਆ ਕੇ ਕਿੰਨੇ ਵਜੇ ਪੱਟਿਆ ਇਹ।
ਠੀਕ ਆ।
ਠੀਕ ਹੈ।
ਹੂੰ ਹੂੰ
ਤੇ ਸਾਰਾ ਕੁਝ ਮੇਰੇ ਗੱਲੇ ਕੇ ਥੱਲੇ ਸੀ, ਗੱਲੇ ਮੇਂ ਸੀ। ਰਾਤੀ ਮੈਂ ਛੇਤੀ ਸੀ, ਲੇਟ ਹੋ ਗਏ ਸੀ, ਤੇ ਮੈਂ ਛੇਤੀ ਸਾਰਾ ਪੈਸੇ ਸੀ 90,000 ਰੁਪਏ।
ਠੀਕ ਆ। ਅੱਛਾ, 90,000 ਰੁਪਏ ਨਗਦ ਸੀਗਾ?
ਤੇ ਹਾਂ, ਸਮਾਨ ਸਮਾਨ ਸੀ।
ਹਾਂ। ਠੀਕ ਆ।
ਤੇ ਕੈਮਰੇ ਸਾਰਾ ਪੱਟ ਕੇ ਲੈ ਗਏ।
ਅੱਛਾ, ਕੈਮਰੇ ਪੱਟ ਕੇ ਲੈ ਗਏ, ਸਮਾਨ ਵੀ ਲੈ ਗਏ ਕੋਈ?
ਹਾਂ, ਸਮਾਨ ਸਮਾਨ ਵੀ ਲੈ ਗਏ।
ਸਮਾਨ ਕਿੰਨੇ ਕੁ ਦਾ ਅੰਦਾਜ਼ਾ ਕੋਈ ਹੋਊਗਾ?
ਸਮਾਨ ਤਾਂ ਮਾੜਾ ਮੋਟਾ ਹੀ, ਹੁਣ ਦੇਖਣੇ ਤੁਹਾਨੂੰ ਪਤਾ ਲੱਗੂ ਕੀ ਸਮਾਨ ਆਪਣਾ ਲੈ ਕੇ ਗਏ।
ਅੱਛਾ, ਮੰਨ ਲਓ ਕੋਈ ਸਮਾਨ ਲੈ ਗਏ ਤੇ ਨਾਲ ਮੰਨ ਲਓ 90,000 ਰੁਪਏ ਨਗਦੀ ਲੈ ਗਏ।
ਹਾਂ, ਨਗਦ ਲੈ ਗਏ।
ਠੀਕ ਹੈ। ਤੇ ਤੁਹਾਨੂੰ ਕਿਵੇਂ ਪਤਾ ਲੱਗਾ? ਸਵੇਰੇ ਪਤਾ ਲੱਗਿਆ, ਕਦੋਂ ਲੱਗਿਆ ਕੁਛ ਪਤਾ?
ਸਵੇਰੇ ਜਦੋਂ ਮੈਂ ਆਇਆ ਦੁਕਾਨ ਖੋਲ੍ਹਣ, ਉਦੋਂ ਪਤਾ ਲੱਗਿਆ।
ਅੱਛਾ, ਸਵੇਰੇ ਕਿੰਨੇ ਕੁ ਵਜੇ ਆਏ ਤੁਸੀਂ?
ਹਾਂਜੀ। 8 ਵਜੇ ਆਏ ਸੀ।
ਸਵੇਰੇ 8 ਵਜੇ ਹੈਂ, ਉਦੋਂ ਪਤਾ ਲੱਗਿਆ।
ਹਾਂਜੀ।
ਠੀਕ ਹੈ। ਪੁਲਿਸ ਨੂੰ ਇਤਲਾਹ ਦੇਤੀ ਇਸ ਸੰਬੰਧ 'ਚ? ਥਾਣੇ ਚਲੇ ਗਏ ਕਿ ਨਹੀਂ?
ਨਹੀਂ, ਨਹੀਂ, ਹਲੇ ਗਏ ਨਹੀਂ।
ਗਏ ਨਹੀਂ ਥਾਣੇ ਹਜੇ ਹੈਂ।
ਹਾਂਜੀ।
ਠੀਕ ਠੀਕ ਆ, ਓਕੇ। ਪਹਿਲਾਂ ਵੀ ਤੁਹਾਡੇ ਚੋਰੀ ਹੋਈ ਸੀ ਨਾ ਮੈਨੂੰ ਲੱਗਦੀ?
ਹਾਂਜੀ, ਖੋਖੇ ਤੇ।
ਅੱਛਾ, ਪਹਿਲਾਂ ਵੀ ਖੋਖੇ 'ਤੇ ਹੋਈ ਸੀ। ਦੁਕਾਨ ਕਦੋਂ ਪਾਈ ਸੀ ਇਹ?
ਇਹ ਹੋ ਗਏ ਆਪਣੇ, ਨਹੀਂ, ਜ਼ਿਆਦਾ ਹੋ ਗਏ ਹੋਣੇ।
ਅੱਛਾ, ਸਾਲ ਕੁ ਹੋ ਗਿਆ।
ਨਹੀਂ ਨਹੀਂ, ਆਪਣਾ 8 ਮਹੀਨੇ ਹੋ ਗਏ ਆਪਾਂ।
8 ਮਹੀਨੇ ਪਾਏ ਹੋਏ ਨੇ। ਠੀਕ ਠੀਕ ਠੀਕ।
ਹਾਂ, 8 ਮਹੀਨੇ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪਏ ਹੋ?
ਮੰਗ ਕਰਦੇ ਜਿਹੜਾ ਨੁਕਸਾਨ ਹੋਇਆ ਆਪਣਾ ਪੂਰਾ ਕਰਾ ਕੇ ਦੇਣ।
ਠੀਕ ਠੀਕ ਆ, ਓਕੇ।